ਅਕਸਰ ਡਾਕਟਰ ਸਾਹਿਬ, ਡਾਕਟਰ ਕਹਿ ਦਿੰਦੇ ਨੇ ਕਿ ਗੋਡਾ ਨਵਾਂ ਪਵਾ ਲਓ। ਇਹ ਨਵਾਂ ਗੋਡਾ ਕਿੰਨਾ ਕੁ ਲਾਹੇਵੰਦ ਹੋ ਸਕਦਾ?
ਦੇਖੋ, ਨਵਾਂ ਗੋਡਾ ਪਵਾ ਲਓ ਦਾ ਮਤਲਬ ਇਹ ਹੈ ਕਿ ਆਰਟੀਫੀਸ਼ੀਅਲੀ ਕੈਪਿੰਗ ਕਰਾ ਲਓ। ਤੇ ਕੀ ਹੈ ਦੰਦ, ਕੀ ਹੈ ਦੰਦ ਵਿੱਚ ਤੁਹਾਡੇ ਇਨਫੈਕਸ਼ਨ ਹੋ ਗਿਆ, ਦੰਦ ਦੀ ਸਫਾਈ ਕੀਤੀ, ਡਾਕਟਰ ਨੇ ਕੈਪ ਚੜ੍ਹਾ ਦਿੱਤੀ, ਨਵਾਂ ਦੰਦ ਬਣ ਗਿਆ। ਪਹਿਲੇ ਮਿਹਨਤ ਕਰਕੇ ਪੈਸੇ ਕਮਾ ਕੇ ਆਉਂਦੇ ਸੀ, ਅੱਜ ਦੇ ਕਹਿੰਦੇ ਕਿ ਭਾਈ YouTube ਵਿੱਚ ਕੁਝ ਰੀਲਾਂ ਪਾ ਦਿਓ ਤੇ ਪੈਸੇ ਕਮਾ ਲਓਗੇ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬਜ਼ੁਰਗਾਂ ਤੋਂ ਅਕਸਰ ਇਹ ਗੱਲਾਂ ਆਮ ਸੁਣਨ ਨੂੰ ਮਿਲਦੀਆਂ ਨੇ ਕਿ ਗੋਡਿਆਂ ਦਾ ਗਰੀਸ ਖਤਮ ਹੋ ਗਿਆ, ਗੋਡਿਆਂ 'ਚ ਦਰਦ ਹੁੰਦਾ ਹੈ ਜਾਂ ਗੋਡਿਆਂ 'ਚ ਗੈਪ ਪੈ ਗਿਆ। ਪਰ ਅੱਜ ਕੱਲ ਬਜ਼ੁਰਗਾਂ ਦੇ ਨਾਲ ਨਾਲ ਨੌਜਵਾਨ ਵੀ ਇਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਸੋ ਇਸ ਦਾ ਕੀ ਕਾਰਨ ਹੈ, ਇਸ ਦਾ ਕੀ ਹੱਲ ਹੋ ਸਕਦਾ ਹੈ, ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਆਰਥੋਪੈਡਿਕ ਸਰਜਨ DrBhanuPratapSinghSaluja ਜੀ ਨੇ, ਜੋ ਪਾਰਕ ਗ੍ਰੇਸ਼ਨ ਹਸਪੀਟਲ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਸਰ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਗੋਡਿਆਂ ਦੇ ਦਰਦ ਦਾ ਕਾਰਨ ਕੀ ਹੈ?
ਦੇਖੋ, ਅਮੂਮਤਨ ਜਿਹੜੀ ਪੜ੍ਹਾਈ ਕਹਿੰਦੀ ਹੈ, ਉਹ ਕਹਿੰਦੀ ਕਿ ਕਿਸੇ ਵੀ ਬਿਮਾਰੀ ਦੇ 4-5 ਹੀ ਕਾਰਨ ਹੋ ਸਕਦੇ ਆ। ਉਮਰ ਨਾਲ ਬਿਮਾਰੀਆਂ ਆਉਂਦੀਆਂ ਹਨ। ਸੱਟ ਲੱਗ ਜਾਏ, ਚੋਟ ਲੱਗ ਜਾਏ, ਉਹਦੇ ਕਰਕੇ ਵੀ ਹੁੰਦਾ ਹੈ। ਬਾਡੀ ਵਿੱਚ ਕੋਈ ਇਨਫੈਕਸ਼ਨ ਆ ਜਾਏ, ਪੀਕ ਪੈ ਜਾਏ, ਪਸ ਪੈ ਜਾਏ, ਖਾਨਦਾਨੀ ਹੈਗਾ, ਮਾਂ ਪਿਓ ਤੋਂ ਆ ਗਿਆ ਬੱਚਿਆਂ ਵਿੱਚ, ਬੱਚਿਆਂ ਤੋਂ ਅੱਗੇ, ਜਾਂ ਫਿਰ ਜਿਹੜਾ ਅੱਜ ਕੱਲ੍ਹ ਜੋ ਲੇਟੈਸਟ ਚੀਜ਼ ਜਿਹਦੇ ਉੱਤੇ ਸਭ ਤੋਂ ਜ਼ਿਆਦਾ ਫੋਕਸ ਹੈਗਾ, ਉਹ ਹੈ ਲਾਈਫ ਸਟਾਈਲ।
ਜੀ ਜੀ
ਲਾਈਫ ਸਟਾਈਲ ਵਿੱਚ ਕਈ ਸਾਰੀ ਚੀਜ਼ਾਂ ਹੈਗੀਆਂ, ਜਿੱਦਾਂ ਜਿਮ ਵਿੱਚ ਟ੍ਰੈਡਮਿਲ, ਐਰੋਬਿਕਸ, ਗੋਡੇ ਪਰ ਬਹਿ ਕੇ ਪਾਠ ਪੂਜਾ, ਐਕਸਰਸਾਈਜ਼, ਡੰਡ ਮਾਰਨਾ, ਸਕੁਐਟਿੰਗ, ਉਬੜ ਖਾਬੜ ਰਸਤਿਆਂ ਤੇ ਟਰੈਕਿੰਗ ਕਰਨਾ, ਝਾੜੂ ਪੋਚਾ, ਬਰਤਨ, ਪੌੜੀਆਂ ਤੇ ਚੜ੍ਹਨਾ ਉਤਰਨਾ ਦੌੜ ਕੇ, ਇਹ ਲਾਈਫ ਸਟਾਈਲ ਦਾ ਪਾਰਟ ਹੈ। ਤੇ ਇਹ ਪੰਜ ਕਾਰਨ ਹੀ ਬਣਦੇ ਨੇ ਕਿਸੇ ਵੀ ਬਿਮਾਰੀ ਦਾ, ਤੇ ਗੋਡੇ ਦੀ ਤਕਲੀਫ ਦੇ ਵੀ ਇਹੀ ਬੇਸਿਕ ਪੰਜ ਕਾਰਨ ਨੇ। ਜ਼ਿਆਦਾਤਰ ਜਵਾਨ ਜਿਹੜੇ ਕਿਉਂ ਆ ਰਹੇ ਨੇ ਜਾਂ ਮਿਡਲ ਏਜ ਗਰੁੱਪ ਕਿਉਂ ਆ ਰਿਹਾ ਗੋਡਿਆਂ ਦੀ ਤਕਲੀਫ ਲੈ ਕੇ, ਉਹ ਲਾਈਫ ਸਟਾਈਲ ਦੇ ਇਸ਼ੂ ਹੈ, ਜਿਹਦੇ ਕਰਕੇ ਉਹ ਜ਼ਿਆਦਾ ਤੰਗ ਹੈ।
ਜੀ ਡਾਕਟਰ ਸਾਹਿਬ, ਅਕਸਰ ਜਦੋਂ ਕੋਈ ਪੇਸ਼ੈਂਟ ਡਾਕਟਰ ਕੋਲ ਜਾਂਦਾ ਹੈ ਤਾਂ ਡਾਕਟਰ ਦਾ ਪਹਿਲਾ ਕਾਰਨ ਹੀ ਕਹਿਣਾ ਹੀ ਹੁੰਦਾ ਹੈ ਕਿ ਤੁਹਾਡੇ ਗੋਡਿਆਂ ਦਾ ਗਰੀਸ ਖਤਮ ਹੋ ਗਿਆ। ਸੋ ਗਰੀਸ ਕਿਵੇਂ ਖਤਮ ਹੋ ਜਾਂਦਾ ਹੈ?
ਦੇਖੋ, ਗਰੀਸ ਦਾ ਮਤਲਬ ਸਮਝਣਾ ਪੈਂਦਾ ਹੈ ਕਿ ਕੋਈ ਵੀ ਜੋੜ ਹੈਗਾ, ਉਸ ਜੋੜ ਨੂੰ ਰੱਬ ਨੇ ਕੁਝ ਅੰਦਰੂਨੀ ਸਮਾਨ ਦੇ ਕੇ ਭੇਜਿਆ, ਤੇ ਜੋੜਾਂ ਵਾਸਤੇ ਵੀ ਰੱਬ ਨੇ ਇੱਕ ਪਾਣੀ ਬਣਾਇਆ, ਸ਼ੌਕਰ ਬਣਾਇਆ, ਇੱਕ ਗਰੀਸ ਬਣਾਈ ਹੈ, ਚੱਦਰ ਜੋ ਹੱਡੀਆਂ ਨੂੰ ਢੱਕ ਕੇ ਰੱਖਦੀ ਹੈ। ਤੇ ਗਰੀਸ ਕੀ ਹੈ? ਗਰੀਸ ਬੇਸਿਕਲੀ ਇੱਕ ਚੱਦਰ ਹੈ ਜੋ ਹੱਡੀਆਂ ਨੂੰ ਢੱਕ ਲੈਂਦੀ ਹੈ ਔਰ ਵਿੱਚ ਦੋ ਸ਼ੌਕਰ ਪਾਏ ਹੋਏ ਹੈ ਜਿਹਦੇ ਨਾਲ ਉਹ ਗੋਡਾ ਵੇਟ ਚੱਕਦਾ ਹੈ। ਤੇ ਜੇ ਆਪਾਂ ਲੇਮਨ ਲੈਂਗੁਏਜ ਵਿੱਚ ਦਿਖਾਈਏ ਕਿ ਬਈ ਇਹ ਤੁਹਾਡੇ ਪੱਟ ਦੀ ਹੱਡੀ ਹੈ, ਪੱਟ ਦੀ ਹੱਡੀ ਦੇ ਉੱਤੇ ਹੈ ਜਿਹੜਾ ਵਾਈਟ ਵਾਈਟ ਦਿਖ ਰਿਹਾ, ਸਾਰਾ ਗਰੀਸ ਹੈ।
ਜੀ ਜੀ
ਇਹੀ ਤੁਹਾਡੀ ਲੱਤ ਦੀ ਹੱਡੀ, ਉਹਦੇ ਉੱਤੇ ਗਰੀਸ ਹੈ, ਵਿੱਚ ਇਹ ਦੋ ਸ਼ੌਕਰ ਪਏ ਆ।
ਤੇ ਗਰੀਸ ਦਾ ਮੇਨ ਫੰਕਸ਼ਨ ਹੈ ਬੋਨ ਨੂੰ ਪ੍ਰੋਟੈਕਟ ਕਰਨਾ, ਸ਼ੌਕਰ ਦਾ ਮੇਨ ਫੰਕਸ਼ਨ ਹੈ ਤੁਹਾਡਾ weight ਚੱਕਣਾ। ਕੋਈ ਵੀ ਚੀਜ਼ ਹੈ, ਸ਼ੌਕਰ ਨੂੰ ਖਰਾਬ ਕਰੇਗੀ, ਵਜਨ ਗਰੀਸ ਤੇ ਆਏਗਾ, ਗਰੀਸ ਖਰਾਬ ਹੋਏਗੀ, ਵਜਨ ਹੱਡੀ ਤੇ ਆ ਜਾਏਗਾ। ਤੇ ਗੋਡਿਆਂ ਦੀ ਹੱਡੀ ਤੱਕ ਜਾਂ ਕਿਸੇ ਵੀ ਜੋੜ ਦੀ ਹੱਡੀ ਤੱਕ ਪਹੁੰਚਣ ਲਈ ਗਰੀਸ ਔਰ ਗੱਦੀ ਦਾ ਮੁੱਕਣਾ ਜ਼ਰੂਰੀ ਹੈ। ਇੱਕ ਵਾਰ ਉਹ ਮੁੱਕ ਗਿਆ ਤਾਂ ਅਸੀਂ ਕਹਿੰਦੇ ਆ ਕਿ ਹੁਣ ਗੋਡਾ ਖਰਾਬ ਹੋ ਗਿਆ, ਹੁਣ ਇਹ weight ਨਹੀਂ ਲਏਗਾ। ਜਿੱਦਾਂ ਅੱਖ ਵਿੱਚ ਮੋਤੀਆ ਆਉਂਦਾ ਹੈ, ਮੋਤੀਆ ਕੱਢ ਕੇ ਲੈਂਸ ਪਾ ਲਓ, ਦਿਖਣਾ ਸ਼ੁਰੂ ਹੋ ਜਾਂਦਾ ਹੈ। ਹਾਰਟ ਵਿੱਚ ਬਲੌਕੇਜ ਆਉਂਦੀ ਹੈ, ਬਲੌਕੇਜ ਕਢਾ ਕੇ ਸਟੰਟ ਪਵਾ ਲਓ, ਹਾਰਟ ਫੰਕਸ਼ਨ ਠੀਕ ਹੋ ਜਾਂਦਾ ਹੈ। ਉਸੇ ਤਰ੍ਹਾਂ ਜਿਹੜੀ ਗਰੀਸ ਮੁੱਕੀ ਹੈ, ਜਿਹੜਾ ਕੁਸ਼ਨ ਤੁਹਾਡਾ ਸ਼ੌਕਰ ਖਤਮ ਹੋ ਗਿਆ ਹੈ, ਇਹ ਜਿਹੜੇ ਪੰਜ ਕਾਰਨ ਮੈਂ ਦੱਸੇ ਜਿਹਦੇ ਕਰਕੇ, ਉਹਦੀ ਜਗ੍ਹਾ ਇਸ ਤਰ੍ਹਾਂ ਦੀ ਇੱਕ ਆਰਟੀਫੀਸ਼ੀਅਲ ਕੈਪ ਪੈ ਜਾਂਦੀ ਹੈ। ਇੱਕ ਮੈਟਲ ਦੀ ਕੈਪ ਉੱਤੇ ਲੱਗ ਜਾਂਦੀ ਹੈ ਪੱਟ ਦੀ ਹੱਡੀ ਤੇ, ਇਹ ਗਰੀਸ ਦਾ ਕੰਮ ਕਰਦੀ ਹੈ। ਇੱਕ ਥੱਲੇ ਮੈਟਲ ਦੀ ਕੈਪ ਪਾ ਦਿੰਦੇ ਹਾਂ ਅਸੀਂ ਥੱਲੇ ਵਾਲੀ ਹੱਡੀ ਤੇ, ਉਹ ਗਰੀਸ ਦਾ ਕੰਮ ਕਰਦੀ ਹੈ। ਵਿੱਚ ਇੱਕ ਸ਼ੌਕਰ ਪਾ ਦਿੰਦੇ ਹਾਂ। ਐਸੀ ਨੂੰ ਕਈ ਲੋਕ ਕਹਿੰਦੇ ਗੋਡਾ ਬਦਲਵਾ ਲਓ ਜੀ। ਅੱਜ ਦੀ ਡੇਟ ਵਿੱਚ ਕਹਿੰਦੇ ਆ ਜੀ ਬਦਲਵਾਉਣ ਦੀ ਲੋੜ ਨਹੀਂ ਹੈ, ਗੋਡਾ ਬਣਵਾ ਲਓ। ਜਿਹੜਾ ਹਿੱਸਾ ਤੁਹਾਡਾ ਖਰਾਬ ਹੈ, ਜਿਹੜਾ ਹਿੱਸਾ ਭੁਰ ਗਿਆ, ਜਿੱਦੀ ਕੀ ਗਰੀਸ ਮੁੱਕੀ ਹੈ, ਉਨੀ ਗਰੀਸ ਦੀ ਸ਼ੇਵਿੰਗ ਕਰਾ ਕੇ ਪਾ ਲਓ।
ਉਸੇ ਗੱਲ ਤੇ ਆਵਾਂਗਾ। ਅਕਸਰ ਡਾਕਟਰ ਸਾਹਿਬ, ਡਾਕਟਰ ਕਹਿ ਦਿੰਦੇ ਨੇ ਕਿ ਗੋਡਾ ਨਵਾਂ ਪਵਾ ਲਓ। ਇਹ ਨਵਾਂ ਗੋਡਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ?
ਦੇਖੋ, ਨਵਾਂ ਗੋਡਾ ਪਵਾ ਲਓ ਦਾ ਮਤਲਬ ਇਹ ਹੈ ਕਿ ਆਰਟੀਫੀਸ਼ੀਅਲੀ ਕੈਪਿੰਗ ਕਰਾ ਲਓ।
ਜੀ ਜੀ
ਜਿਵੇਂ ਨਵਾਂ ਦੰਦ ਪਵਾ ਲਓ। ਤੇ ਕੀ ਹੈ ਦੰਦ, ਕੀ ਹੈ ਦੰਦ ਵਿੱਚ ਤੁਹਾਡੇ ਇਨਫੈਕਸ਼ਨ ਹੋ ਗਿਆ, ਦੰਦ ਦੀ ਸਫਾਈ ਕੀਤੀ, ਡਾਕਟਰ ਨੇ ਕੈਪ ਚੜ੍ਹਾਤੀ, ਨਵਾਂ ਦੰਦ ਬਣ ਗਿਆ। ਉਸੇ ਤਰ੍ਹਾਂ ਨਵਾਂ ਗੋਡਾ ਪਵਾ ਲਓ, ਮਤਲਬ ਜਿਹੜੀ ਗਰੀਸ ਮੁੱਕੀ ਹੈ, ਜਿਹੜਾ ਕੁਸ਼ਨ ਖਰਾਬ ਖਤਮ ਹੋ ਗਿਆ ਹੈ, ਉਹਦੀ ਜਗ੍ਹਾ ਇੱਕ ਕੈਪ ਔਰ ਇੱਕ ਕੁਸ਼ਨ ਲਗਵਾ ਲਓ। ਇਹ ਨਵਾਂ ਗੋਡਾ ਹੋ ਗਿਆ ਤੁਹਾਡਾ। ਉਹਨਾਂ ਗੋਡਿਆਂ ਦੀ ਕਈ ਕੈਟੇਗਰੀ ਹੈ, ਇੰਪਲਾਂਟ ਦੀ ਕਈ ਕੈਟੇਗਰੀ ਹੈ। ਕਈ ਕਹਿੰਦੇ ਕਿ ਬਈ ਅਸੀਂ ਟੌਪ ਦਾ ਪਵਾਉਣਾ ਹੈ, ਜਿਹਦੀ ਲਾਈਫ ਚੰਗੀ ਹੈ, ਤਾਂ ਅਸੀਂ ਕਹਿੰਦੇ ਹਾਂ ਜਿਹੜੇ top quality high flexion implant ਜਿਹਨਾਂ ਨੂੰ ਕਹਿੰਦੇ ਆ, ਗੋਲਡ ਇੰਪਲਾਂਟਸ ਹੈਗੇ ਜਿਹੜੇ ਮਾਰਕੀਟ ਵਿੱਚ ਅਵੇਲੇਬਲ ਹੈਗੇ, ਇਹਨਾਂ ਦੀ ਲਾਈਫ 30-35 ਸਾਲ ਹੈ, ਚੌਕੜੀ ਵੱਜ ਜਾਂਦੀ ਹੈ, 150 ਡਿਗਰੀ ਗੋਡਾ ਮੁੜ ਜਾਂਦਾ ਹੈ। ਹੁਣ ਇਹ ਵਾਲੇ ਇੰਪਲਾਂਟਸ ਵਿੱਚ ਕੀ ਹੋ ਗਿਆ ਕਿ ਗੋਲਡ ਦੀ ਪਲੇਟਿੰਗ ਹੋ ਗਈ, ਜਿਹਦੇ ਵਿੱਚ ਇੱਕ ਨਿਓਬੀਅਮ ਆਕਸਾਈਡ ਕਰਕੇ ਐਲੀਮੈਂਟ ਹੁੰਦਾ ਹੈ, ਉਹ ਐਕਸਟਰਾ ਮਿਨਰਲ ਉਹਨਾਂ ਨੇ ਪਾ ਦਿੱਤਾ ਹੈ, ਜਿਹਦੇ ਕਰਕੇ ਇਹਦਾ ਵੀਅਰ ਐਂਡ ਟੀਅਰ ਘਟ ਗਿਆ। ਉਸੇ ਤਰ੍ਹਾਂ ਇਹ ਜਿਹੜਾ ਸ਼ੌਕਰ ਹੈ, ਸ਼ੌਕਰ ਨੂੰ ਇਹਦਾ ਡਿਸ਼ ਦਾ ਫਾਰਮ ਦੇ ਦਿੱਤਾ ਤੇ ਗਲਾਈਡਿੰਗ ਵੱਧ ਗਈ ਹੈ, ਨਾਲੇ ਵਿਟਾਮਿਨ ਈ ਪਾ ਦਿੱਤਾ, ਜਿਹਦੇ ਕਰਕੇ ਵੀਅਰ ਐਂਡ ਟੀਅਰ ਘਟ ਗਿਆ। ਤੇ ਇਹ ਸਾਇੰਸ ਹੈ ਬੇਸਿਕਲੀ ਸਾਇੰਸ। ਜਿਹੜੇ ਵੀ ਸਾਡੇ ਟੈਕਨੋਲੋਜਿਸਟ ਹੁੰਦੇ ਨੇ ਜਾਂ ਜਿਹੜੇ ਵੀ ਸਾਇੰਟਿਸਟ ਹੈਗੇ, ਉਹ ਦਰ ਬਦਰ ਇਹੀ ਕੰਮ ਕਰ ਰਹੇ ਨੇ ਕਿ ਭਾਈ ਕੁਝ ਐਸਾ ਕੱਢੀਏ ਜਿਹਦੇ ਕਰਕੇ ਉਹ ਨੈਚੁਰਲ ਗੋਡੇ ਦੀ ਤਰ੍ਹਾਂ ਕੰਮ ਕਰੇ। ਤੇ ਜਿਸ ਤਰ੍ਹਾਂ ਇੱਕ ਨੈਚੁਰਲ ਗੋਡਾ ਕਿਸੇ ਦਾ 60-70 ਸਾਲ ਲੰਘਾ ਜਾਂਦਾ ਹੈ, ਆਰਟੀਫੀਸ਼ੀਅਲ ਕੈਪਸ ਵੀ ਜੇ ਪਾਣੀ ਪੈਣ ਤੇ ਉਹ ਲੰਬੀ ਚੱਲ ਸਕਣ। ਤੇ ਹੁਣ ਇਹ ਆ ਗਈਆਂ ਨੇ ਜਿਹਦੇ ਵਿੱਚ ਕਹਿ ਰਹੇ ਆ 30-35 ਸਾਲ ਹੈ, ਚੌਕੜੀ ਵੱਜਦੀ ਹੈ, 150 ਡਿਗਰੀ ਮੁੜਦਾ ਹੈ, ਤੇ ਤੁਸੀਂ ਇਸ ਤਰ੍ਹਾਂ ਦੀ ਕੈਪ ਪਵਾ ਸਕਦੇ ਹੋ। ਵੱਡੇ ਬਜ਼ੁਰਗ ਜੇ ਬਹੁਤਾ ਖਰਚਾ ਨਹੀਂ ਕਰ ਸਕਦੇ ਤੇ ਸਾਡੇ ਕੋਲ ਸਟੈਂਡਰਡ ਕੈਪਸ ਵੀ ਹੈਗੀਆਂ। 20-22 ਸਾਲ, 25 ਸਾਲ ਉਹਦੀ ਵੀ ਲਾਈਫ ਹੈਗਾ, ਤੇ standard middle age, middle group ਵਾਲੇ ਪੇਸ਼ੈਂਟ ਤੇ ਆਰਾਮ ਨਾਲ ਲਗਵਾ ਸਕਦੇ। ਬਾਕੀ ਸਰਕਾਰ ਨੇ ਇੰਨੀ ਯੋਜਨਾਵਾਂ ਕੱਢੀਆਂ ਨੇ, ਇੰਨੀ ਬੈਨੀਫੀਸ਼ੀਅਰੀ ਉਹ ਬਣਾਤਾ ਹੈ, ਹਨਾ, ਕਈ ਸਾਰੀ ਯੋਜਨਾਵਾਂ ਚੱਲ ਰਹੀਆਂ ਨੇ। ਆਯੁਸ਼ਮਾਨ ਹੈ, ਸੈਂਟਰਲ ਗਵਰਨਮੈਂਟ ਸਕੀਮ ਹੈ, ਆਰਮੀ ਦੀ ਸਕੀਮ ਹੈ, ਹਰ ਪੇਸ਼ੈਂਟਸ ਨੂੰ ਬੈਨੀਫਿਟ ਹੈ। ਤੇ ਅੱਜ ਦੀ ਡੇਟ ਵਿੱਚ ਕੋਈ ਬਹੁਤਾ ਔਖਾ ਨਹੀਂ ਹੈ ਪੇਸ਼ੈਂਟਸ ਵਾਸਤੇ। ਜਿਨ੍ਹਾਂ ਨੂੰ ਵੀ ਗੋਡਿਆਂ ਤਕਲੀਫ ਹੈ, ਗੋਡਾ ਖਰਾਬ ਹੋ ਗਿਆ, ਪੂਰਾ ਖਰਾਬ ਹੋ ਗਿਆ, ਉਹ ਸਾਡੇ ਕੋਲ ਆ ਕੇ ਅੱਛੀ ਤੋਂ ਅੱਛੀ ਟੈਕਨੋਲੋਜੀ ਨਾਲ ਇਸ ਗੋਡੇ ਦੀ ਸਰਜਰੀ ਕਰਾ ਸਕਦੇ ਨੇ।
ਜੀ ਡਾਕਟਰ ਸਾਹਿਬ, ਪੁਰਾਣੇ ਸਮੇਂ 'ਚ ਬਜ਼ੁਰਗ ਸਾਰਾ ਕੁਝ ਖਾਂਦੇ ਪੀਂਦੇ ਸੀ ਤੇ ਕੰਮਕਾਰ ਕਰਦੇ ਸੀ। ਉਸ ਟਾਈਮ ਇਹ ਬਿਮਾਰੀਆਂ ਘੱਟ ਸੀ ਗੋਡਿਆਂ ਦੀਆਂ, ਕੋਈ ਸਾਰੀ ਬਿਮਾਰੀਆਂ ਘੱਟ ਸੀ ਉਸ ਟਾਈਮ। ਪਰ ਅਜੋਕੇ ਸਮੇਂ 'ਚ ਕੀ ਤੁਹਾਨੂੰ ਲੱਗਦਾ ਹੈ ਕਿ ਆਪਣਾ ਜਿਹੜਾ ਖਾਣ ਪੀਣ, ਆਪਣੀ ਡਾਈਟ, ਉਸ ਚੀਜ਼ ਦਾ ਵੀ ਇਸ ਚੀਜ਼ ਤੇ ਪ੍ਰਭਾਵ ਪਿਆ?
ਤੇ ਉਹੀ ਮੈਂ ਕਿਹਾ ਨਾ, ਦਰਬਦਰ ਜਿਹੜੀ ਦੁਨੀਆ ਹੈਗੀ, ਉਹ ਡਿਜੀਟਲ ਹੋ ਰਹੀ ਹੈ। ਹੈ ਨਾ, ਪਹਿਲੇ ਮਿਹਨਤ ਕਰਕੇ ਪੈਸੇ ਕਮਾ ਕੇ ਆਉਂਦੇ ਸੀ। ਅੱਜ ਦੇ ਕਹਿੰਦੇ ਕਿ ਬਈ YouTube ਵਿੱਚ ਕੁਝ ਰੀਲਾਂ ਪਾ ਦਿਓ ਤੇ ਪੈਸੇ ਕਮਾ ਲਓਗੇ। ਹੈ ਨਾ, ਤੇ ਡਿਜੀਟਲਾਈਜੇਸ਼ਨ ਹੈ। ਡਿਜੀਟਲਾਈਜੇਸ਼ਨ ਨੇ ਤੁਹਾਡੇ ਸਰੀਰ ਦੇ ਬਣਾਵਟ ਉੱਤੇ ਵੀ ਬੜਾ ਦੁਸ਼ਪ੍ਰਭਾਵ ਪਾਇਆ ਹੋਇਆ ਹੈ। ਲੋਕੀ ਬਹੁਤ ਜ਼ਿਆਦਾ ਹੈਂਡੀਕੈਪ ਹੋ ਗਏ ਨੇ ਇਸ ਕਰਕੇ ਕਿ ਬਹੁਤ ਜ਼ਿਆਦਾ ਉਹ ਇਨ ਸਭ ਚੀਜ਼ਾਂ ਵਿੱਚ ਇਨਵੋਲਵ ਹੋ ਚੁੱਕੇ ਨੇ। ਮਤਲਬ ਤੁਸੀਂ ਕਿਹਾ ਪੁਰਾਣਾ ਆਦਮੀ, ਉਹਨਾਂ ਦੇ ਖਰਾਬ ਨਹੀਂ ਹੁੰਦੇ ਸੀ, ਤਾਂ ਮਿਹਨਤ ਵੀ ਉਨੀ ਕਰਦਾ ਸੀਗਾ, ਖੇਤੀ ਕਰਦਾ ਸੀਗਾ, ਧੁੱਪ ਵਿੱਚ ਬਲਦਾ ਸੀਗਾ, ਮਿਹਨਤ ਕਰਦਾ ਸੀਗਾ।
ਜੀ ਜੀ
ਅੱਜ ਦੀ ਡੇਟ ਵਿੱਚ ਕੋਈ ਬੱਚਾ ਧੁੱਪ ਵਿੱਚ ਬਹਿ ਕੇ ਰਾਜੀ ਨਹੀਂ ਹੈ। ਸਵੇਰੇ ਉੱਠੇਗਾ ਏਸੀ ਵਿੱਚ, ਗੱਡੀ 'ਚ ਜਾਏਗਾ ਏਸੀ ਵਿੱਚ, ਸਕੂਲ ਵਿੱਚ ਜਾਏਗਾ ਏਸੀ ਵਿੱਚ, ਸ਼ਾਮੀ ਹੈ ਤੇ ਏਸੀ ਵਿੱਚ। ਤੇ ਜਿਹੜੀ ਲਾਈਫ ਸਟਾਈਲ ਹੈ, ਡੈਫੀਨਿਟਲੀ ਉਸ ਲਾਈਫ ਸਟਾਈਲ ਨੇ ਤੁਹਾਡੇ ਸਰੀਰ ਨੂੰ ਅੰਦਰੂਨੀ ਤੇ ਕਮਜ਼ੋਰ ਕੀਤਾ ਹੀ ਕੀਤਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹਦੇ ਬਾਅਦ ਆਂਦਾ ਤੁਹਾਡਾ ਖਾਨ ਪਾਨ, ਖੁਰਾਕ।
ਜੀ ਜੀ
ਉਹ ਵੀ ਅਡਲਟਰੇਟਡ ਹੈ। ਰੋਜ਼ ਰੀਲਾਂ ਆਉਂਦੀਆਂ ਨੇ ਜੀ, ਤੁਹਾਡੇ ਸੇਬਾਂ ਵਿੱਚ ਇੰਜੈਕਸ਼ਨ ਪਾ ਦਿੱਤੇ, ਤੁਹਾਡੇ ਆਮ ਵਿੱਚ ਇੰਜੈਕਸ਼ਨ ਲਾ ਦਿੱਤੇ, ਤੁਹਾਡੇ ਖਰਬੂਜੇ 'ਚ ਇੰਜੈਕਸ਼ਨ ਲਾ ਦਿੱਤੇ, ਲਾਲ ਕਰ ਦਿੱਤਾ, ਪੀਲਾ ਕਰਤਾ ਉਹਨੂੰ। ਤੇ ਜਿਹੜੀ ਚੀਜ਼ਾਂ ਇੰਨੀ ਅਡਲਟਰੇਟਡ ਆ ਰਹੀਆਂ ਨੇ, ਜਿਹਦੇ ਵਿੱਚ ਨੈਚੁਰਲ ਕੰਟੈਂਟ ਬਹੁਤ ਘਟ ਗਏ, ਤੇ ਸਰੀਰ ਦੀ ਬਿਮਾਰੀਆਂ ਵੀ ਉਨੀਆਂ ਵੱਧ ਰਹੀਆਂ ਨੇ। ਤੇ ਇਹ ਖਾਨ ਪਾਨ, ਖੁਰਾਕ, ਤੁਹਾਡੀ ਲਾਈਫ ਸਟਾਈਲ, ਇਹਦਾ ਬਹੁਤ ਰੋਲ ਹੈਗਾ ਅੱਜ ਦੀ ਡੇਟ ਵਿੱਚ। ਇਹਦੇ ਵਿੱਚ ਕੋਈ ਡਾਊਟ ਨਹੀਂ ਹੈ ਕਿ ਇਸ ਲਾਈਫ ਸਟਾਈਲ ਕਰਕੇ ਅੱਜ ਦੀ ਜਨਰੇਸ਼ਨ ਗੋਡਿਆਂ ਦੀ ਤਕਲੀਫ ਤੋਂ ਜ਼ਿਆਦਾ ਦਿੱਕਤ ਵਿੱਚ ਹੈ ਐਸ ਕੰਪੇਅਰ ਟੂ ਪੁਰਾਣੀ ਜਨਰੇਸ਼ਨ।
ਜੀ ਡਾਕਟਰ ਸਾਹਿਬ, ਜਿਹੜੇ ਨਵੇਂ ਗੋਡੇ ਤੁਸੀਂ ਕਹਿੰਦੇ, ਨਵੇਂ ਗੋਡੇ ਦੀ ਗੱਲ ਕੀਤੀ ਹੈ, ਤਾਂ ਉਹ ਕਿੰਨਾ ਕੁ ਚਾਰਜਸ ਹੈ, ਕਿੰਨੇ ਖਰਚਾ ਆਉਂਦਾ ਇੱਥੇ?
ਦੇਖੋ, ਹੁਣ ਟੈਕਨੋਲੋਜੀਜ਼ ਆ ਗਈਆਂ। ਗੋਡੇ ਤੇ ਮੈਂ ਹੁਣੇ ਦੱਸਿਆ ਕਿ standard, top quality, lower quality, ਹਰ ਵਰਗ ਵਾਸਤੇ ਸਾਇੰਟਿਸਟ ਨੇ ਕੰਮ ਕੀਤਾ ਹੈ, ਸਾਡੇ ਬੰਦਿਆਂ ਨੇ ਕੰਮ ਕੀਤਾ ਤੇ ਹਰ ਵਰਗ ਵਾਸਤੇ ਗੋਡੇ ਉਪਲਬਧ ਹੈ। ਤੇ ਮਿਨੀਮਮ ਲਾਈਫ ਅਸੀਂ ਕਹਿੰਦੇ ਹਾਂ 12-15 ਸਾਲ, ਮੈਕਸਿਮਮ ਲਾਈਫ ਕਹਿੰਦੇ ਹਾਂ 30-35 ਸਾਲ। ਤੇ ਜਿਹੜੇ ਗੋਲਡ ਇੰਪਲਾਂਟਸ ਹੈਗੇ, ਉਹਨਾਂ ਦੀ 30-35 ਹੈ। ਸਟੈਂਡਰਡ ਇੰਪਲਾਂਟ ਹੈ, ਅਸੀਂ ਕਹਿੰਦੇ ਹਾਂ 15-20 ਸਾਲ ਚੱਲ ਜਾਂਦਾ ਹੈ। ਨਾਰਮਲ ਇੰਪਲਾਂਟ ਜਿਹੜਾ, ਉਹ 10-12 ਸਾਲ ਕੱਢ ਦਿੰਦਾ ਹੈ। ਰਹਿ ਗਈ ਗੱਲ ਟੈਕਨੋਲੋਜੀ ਦੀ, ਤੇ ਮੈਨੂਅਲ ਟੂ ਰੋਬੋਟਿਕ ਦਾ ਦੌਰ ਆ ਗਿਆ। ਹੁਣ ਇਸ ਤਰ੍ਹਾਂ ਦੇ ਰੋਬੋਟਿਕ ਸਿਸਟਮਸ ਆ ਗਏ। ਰੋਬੋਟਿਕ ਸਿਸਟਮ ਵਿੱਚ ਇੱਕ ਅੱਛੇ ਖਾਸੇ ਤਿੰਨ ਤਿੰਨ ਰੋਬੋਟਸ ਇੱਕ ਹੀ ਮਸ਼ੀਨ ਵਿੱਚ ਲੱਗੇ ਹੋਏ ਹੈ। ਰੋਬੋਟਿਕ ਆਈ ਹੈਗੀ, ਰੋਬੋਟਿਕ ਉਹਦਾ 3D format ਹੈਗਾ, ਉਹਦਾ ਇੱਕ ਪੂਰਾ ਦਾ ਪੂਰਾ ਹਾਰਡਵੇਅਰ ਹੈ, ਜਿਹਦੇ ਅੱਗੇ ਉਹਦਾ ਇੱਕ ਮਸ਼ੀਨ ਦੇ ਅੱਗੇ ਉਹਦੀ ਨੋਕ ਲੱਗੀ ਹੋਈ ਹੈ। ਹੁਣ ਸਾਰੀ ਕਨਫੀਗਰੇਸ਼ਨ ਸਿਸਟਮ ਤੇ ਹੋ ਕੇ ਬੰਦਾ ਸਿਰਫ ਉਨੇ ਹਿੱਸੇ ਦੀ ਸਫਾਈ ਕਰਵਾ ਲੈਂਦਾ ਜਿੰਨਾ ਹਿੱਸਾ ਭੁਰਿਆ ਹੈਗਾ ਗੋਡੇ ਦਾ। ਤੇ ਹੁਣ ਪੂਰਾ ਗੋਡਾ ਬਦਲਵਾਉਣ ਦੀ ਵੀ, ਮਤਲਬ ਜੇ ਮੈਂ ਮਾਰਕੀਟਿੰਗ ਕਰਨ ਦੀ ਕੋਸ਼ਿਸ਼ ਕਰਾਂ ਕਿ ਜੀ ਗੋਡਾ ਬਦਲਵਾਉਣ ਦੀ ਲੋੜ ਨਹੀਂ ਹੈ, ਮਤਲਬ ਇੱਕ ਲੇਮੈਨ ਲੈਂਗੁਏਜ ਵਿੱਚ ਅਸੀਂ ਕਹਿ ਸਕਦੇ ਹਾਂ ਜੀ, ਗੋਡਾ ਬਦਲਵਾਉਣ ਦੀ ਲੋੜ ਨਹੀਂ ਹੈ। ਆਪਣੇ ਖਰਾਬ ਹਿੱਸੇ, ਭੂਰੇ ਹਿੱਸੇ ਦੀ ਸਫਾਈ ਕਰਾ ਕੇ, ਜਿੱਦਾਂ ਦੰਦਾਂ ਦੀ ਕੈਪਿੰਗ ਹੁੰਦੀ ਹੈ, ਉਦਾਂ ਦੀ ਗੋਡੇ ਦੀ ਕੈਪਿੰਗ ਹੋ ਜਾਏਗੀ, ਇਸ ਤਰ੍ਹਾਂ ਦਾ ਇੱਕ ਕੈਪ ਲੱਗ ਜਾਏਗਾ। ਤੇ ਟੈਕਨੋਲੋਜੀ ਇੰਨੀ ਐਡਵਾਂਸ ਹੈ ਕਿ ਤੁਹਾਨੂੰ ਖਰਾਬੀ, ਸਾਈਜ਼ ਸਾਰਾ ਕੁਝ ਦੱਸ ਰਹੀ ਹੈ। ਤੇ ਤੁਹਾਡੇ ਕੋਲ ਰਿਜ਼ਲਟ ਪਹਿਲਾਂ ਤੋਂ ਹੀ ਮੌਜੂਦ ਹੈਗਾ। ਤੁਹਾਡੇ ਕੋਲ ਕੱਲ ਪੇਪਰ ਹੈ, ਆਨਸਰ ਤੁਹਾਨੂੰ ਅੱਜ ਪਤਾ ਹੈ। ਤੇ ਜਾਓ ਪੇਪਰ ਦਿਓ ਮਜ਼ੇ ਨਾਲ, 100 ਚ 100 ਨੰਬਰ ਆ ਜਾਣੇ। ਉਦਾਂ ਹੀ ਇਹ ਟੈਕਨੋਲੋਜੀ ਹੈ। ਟੈਕਨੋਲੋਜੀ ਤੁਹਾਨੂੰ ਪੂਰੀ ਸਰਜਰੀ ਦਾ ਰਿਜ਼ਲਟ ਦੇ ਰਹੀ ਹੈ ਤੁਹਾਡੀ ਅੱਖਾਂ ਦੇ ਸਾਹਮਣੇ। ਤੁਸੀਂ ਸਿਰਫ ਉਨਾ ਪਰਫਾਰਮ ਕਰਨਾ ਹੈ। ਤਾਂ ਰਿਜ਼ਲਟ ਤੁਹਾਡੇ ਕੋਲ ਆ ਗਿਆ ਮਸ਼ੀਨ ਦੇ ਵਿੱਚ, ਤੁਸੀਂ ਪਰਫਾਰਮ ਕਰਦੇ ਹੋ। ਰਿਜ਼ਲਟਸ ਆਣ ਕਰਕੇ ਰਿਜ਼ਲਟਸ ਬੈਟਰ ਹੋ ਗਏ ਨੇ। ਹੁਣ ਪੇਸ਼ੈਂਟ 15-20 ਦਿਨਾਂ ਵਿੱਚ ਬਿਸਤਰ ਤੇ ਚੌਕੜੀ ਮਾਰਦਾ ਹੈ, 3 ਮਹੀਨੇ ਜ਼ਮੀਨ ਤੇ ਚੌਕੜੀ ਮਾਰਦਾ ਹੈ। ਸਰਜਰੀ ਦਾ ਟਾਈਮ ਹੀ 12-15 ਮਿੰਟ ਹੋ ਗਿਆ, 4-6 ਘੰਟੇ ਵਿੱਚ ਖੜਾ ਹੋ ਜਾਂਦਾ ਵਾ। ਆਈਸੀਯੂ ਵਿੱਚ ਨਹੀਂ ਰੱਖਦੇ, ਟਾਂਕੇ ਨਹੀਂ ਲੱਗਦੇ।
ਜੀ ਜੀ
ਦੂਜੇ ਤੀਜੇ ਦਿਨ ਪੌੜੀਆਂ ਚੜ੍ਹ ਲੈਂਦਾ ਵਾ ਤੇ 1.5 ਮਹੀਨੇ ਵਿੱਚ ਇੰਟਰਨੈਸ਼ਨਲ ਟਰੈਵਲ ਕਰ ਰਿਹਾ ਹੁੰਦਾ ਹੈ, 15 ਦਿਨ ਵਿੱਚ ਡੋਮੈਸਟਿਕ ਟਰੈਵਲ ਕਰ ਰਿਹਾ ਹੁੰਦਾ ਹੈ। ਤੇ ਮਤਲਬ ਹੁਣ ਇਹ ਹੈ ਕਿ it is as good as cataract surgery now. ਜਿੱਦਾਂ ਆਪਾਂ ਮੋਤੀਆ ਦੀ ਸਰਜਰੀ ਕਰਾਉਂਦੇ ਹਾਂ, ਉਦਾਂ ਹੀ ਗੋਡੇ ਦੀ ਸਰਜਰੀ ਹੋ ਗਈ ਹੈ। ਤੇ ਬੰਦਾ ਜਿੰਨੀ ਮਿਹਨਤ ਕਰ ਰਿਹਾ ਵਾ, ਜਿੰਨਾ ਸਿੱਖ ਰਿਹਾ, ਉਹਨੂੰ ਉਹਦੀ ਰਿਜ਼ਲਟ ਉਨੇ ਹੀ ਵਧੀਆ ਹੁੰਦੇ ਜਾ ਰਹੇ। ਤੇ ਡੈਫੀਨੇਟਲੀ ਟੈਕਨੋਲੋਜੀ ਦਾ ਆਪਣਾ ਇੱਕ ਮਹੱਤਵ ਹੈ, ਲੇਕਿਨ ਸਰਜਨ ਦਾ ਆਪਣਾ ਇੱਕ ਸਕਿੱਲ ਹੈ, ਉਹਦਾ ਆਪਣਾ ਇੱਕ ਐਕਸਪੀਰੀਅੰਸ ਹੈ। ਜੇ ਸਰਜਨ ਐਕਸਪੀਰੀਅੰਸਡ ਹੈ, ਉਹਨੂੰ ਪਤਾ ਹੈ ਕਿ ਆਪਣੀ ਮਸ਼ੀਨ ਦੇ ਨਾਲ ਕਿੱਦਾਂ ਕੰਮ ਕਰਨਾ ਹੈ, ਉਹ ਮਸ਼ੀਨ ਨੂੰ ਕਿੱਦਾਂ ਚਲਾਉਣਾ ਹੈ ਤੇ ਮਸ਼ੀਨ ਦੇ ਰਿਜ਼ਲਟਸ ਨੂੰ ਉਹ ਮੈਚ ਹੋ ਰਹੇ ਨੇ ਕਿ ਨਹੀਂ, ਇਹ ਸਾਰੇ ਉਹਦੇ ਆਪਣੇ ਅਸੈਸਮੈਂਟ, ਮਸ਼ੀਨ ਦੇ ਅਸੈਸਮੈਂਟ ਨਾਲ ਮੈਚ ਹੋ ਰਹੇ ਨੇ ਕਿ ਨਹੀਂ।
ਜੀ ਜੀ
ਫਿਰ ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਟੈਕਨੋਲੋਜੀ ਨਹੀਂ ਹੋ ਸਕਦੀ, ਜਿੱਥੇ ਮਸ਼ੀਨ ਤੇ ਆਦਮੀ ਦੋਨੋਂ ਮਿਲ ਕੇ ਇੱਕ ਵੱਡਾ ਸਰੂਪ ਪੈਦਾ ਕਰ ਰਹੇ ਨੇ। ਤਾਂ ਹੀ ਹੁਣ ਅੱਜ ਦੇ ਗੋਡਿਆਂ ਦੀ ਲਾਈਫ ਜਿਹੜੀ ਹੈ ਉਹ ਵਧ ਗਈ ਹੈ, ਪੇਸ਼ੈਂਟ ਸੈਟੀਸਫੈਕਸ਼ਨ ਵਧ ਗਿਆ ਹੈ, ਪੇਨ ਦਾ ਦਰ ਘਟ ਗਿਆ ਹੈ ਤੇ ਪੇਸ਼ੈਂਟ 15 ਦਿਨਾਂ ਵਿੱਚ ਆਪਣੀ ਲਾਈਫ ਵਿੱਚ ਵਾਪਸ ਆ ਰਿਹਾ ਹੈ।
ਜੀ ਡਾਕਟਰ ਸਾਹਿਬ, ਲਾਸਟ ਸਵਾਲ ਹੈ, ਜਿਹੜੇ ਲੋਕ ਗੋਡਿਆਂ ਦੀ ਬਿਮਾਰੀ ਤੋਂ ਪੀੜਤ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਇੱਕ ਮੇਰਾ ਇਹ ਸਵਾਲ, ਇੱਕ ਵਾਰੀ ਆਪਣਾ ਜੇ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ, ਉਹ ਕਿਵੇਂ ਕਰ ਸਕਦਾ ਹੈ?
ਮੈਸੇਜ ਤੇ ਇਹੀ ਹੈ ਜੀ, ਸਿੰਪਲ ਜੀ ਗੱਲ ਹੈ, ਹਰ ਬਿਮਾਰੀ ਵਾਸਤੇ ਮੈਸੇਜ ਹੈ, ਸਿਰਫ ਗੋਡਿਆਂ ਦੇ ਲਈ ਨਹੀਂ ਹੈ। ਜੇ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਦੇ ਹਾਂ, ਹੁਣ ਤੰਦਰੁਸਤੀ ਦਾ ਰਾਜ ਕੀ ਹੈ? ਖਾਣ ਪਾਣ ਠੀਕ ਰੱਖੋ, ਧੁੱਪ ਸੇਕੋ, ਏਸੀ ਦਾ ਸੇਵਨ ਬਹੁਤਾ ਨਾ ਕਰੋ, ਮੋਟਾਪਾ ਨਾ ਆਉਣ ਦਿਓ, ਜ਼ਮੀਨ ਵਾਲੇ ਕੰਮ, ਜੇ ਸਪੈਸੀਫਿਕਲੀ ਗੋਡੇ ਦੀ ਗੱਲ ਕਰਨੀ ਹੈ ਤੇ ਉੱਚਾ ਬੈੱਡ ਰੱਖੋ, ਉੱਚੀ ਟਾਇਲਟ ਸੀਟ ਰੱਖੋ, ਉੱਚੀ ਚੇਅਰ ਰੱਖੋ, ਸਪੋਰਟ ਸ਼ੂਜ਼ ਪਾਓ, ਰਨਿੰਗ ਨਾ ਕਰੋ, ਵਾਕ ਜਿੰਨੀ ਮਰਜ਼ੀ ਕਰੋ, ਸਕੁਐਟਿੰਗ ਨਾ ਕਰੋ, ਡੰਡ ਨਾ ਮਾਰੋ, ਗੋਡੇ ਭਾਰ ਬਹਿ ਕੇ ਜ਼ਮੀਨ ਵਾਲੇ ਕੰਮ ਨਾ ਕਰੋ। ਇਹਦੇ ਨਾਲ ਤੁਹਾਡੇ ਗੋਡੇ ਦੀ ਲਾਈਫ ਵੱਧਦੀ ਹੈ। ਨਾਲ ਦੇ ਨਾਲ ਆਪਣੇ ਸਕਰੀਨਿੰਗ ਟੈਸਟ, ਆਪਣੇ ਬਾਡੀ ਦਾ ਕੈਲਸ਼ੀਅਮ ਲੈਵਲ ਹੋ ਗਿਆ, ਵਿਟਾਮਿਨ ਡੀ ਲੈਵਲ ਹੋ ਗਿਆ, ਆਇਰਨ ਲੈਵਲ ਹੋ ਗਿਆ, ਇਹ ਸਭ 6 ਮਹੀਨੇ ਸਾਲ ਵਿੱਚ ਇੱਕ ਵਾਰ ਚੈੱਕ ਕਰ ਲਓ।
ਜੀ ਜੀ
ਜੇ ਇਹਦੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਖੁਰਾਕ ਦੇ ਨਾਲ ਪਹਿਲਾਂ, ਦਵਾਈਆਂ ਦੇ ਨਾਲ ਬਾਅਦ ਵਿੱਚ ਪੂਰਾ ਕਰੋ। ਜੇ ਖੁਰਾਕ ਨਾਲ ਤੁਸੀਂ ਆਪਣਾ ਵਧੀਆ ਕਰ ਸਕਦੇ ਹੋ, ਦੁੱਧ, ਦਹੀਂ, ਛਾਛ, ਲੱਸੀ, ਚਨੇ ਦਾ ਪਾਣੀ, ਸੂਪ, ਦਾਲ ਦਾ ਪਾਣੀ, ਹਰੀ ਸਬਜ਼ੀ, ਇਹ ਸਭ ਦਾ ਸੇਵਨ ਕਰਕੇ ਆਪਣੇ ਸਰੀਰ ਦੀ ਤੰਦਰੁਸਤੀ ਮੇਨਟੇਨ ਕਰ ਸਕਦੇ ਹੋ, ਉਹਦੇ ਨਾਲ ਕਰੋ।
ਜੀ ਜੀ
ਜੇ ਉਹਦੇ ਨਾਲ ਨਹੀਂ ਹੋ ਪਾ ਰਿਹਾ ਤੇ ਫਿਰ ਦਵਾਈਆਂ ਆਪਣੇ ਡਾਕਟਰ ਨਾਲ ਡਿਸਕਸ ਕਰਕੇ ਲਓ। ਤੇ ਜੇ ਮੈਨੂੰ ਕਿਸੇ ਨੇ ਮਿਲਣਾ ਮੈਂ ਤੇ ਮੈਂ ਪਾਰਕ, ਆਲਮੋਸਟ ਸਾਰੇ ਪਾਰਕ ਵਿੱਚ ਸਰਜਰੀ ਕਰਦਾ। ਪਾਰਕ ਦੇ 18-19 ਹਸਪੀਟਲ ਹੈਗੇ, ਪਟਿਆਲਾ, ਅੰਬਾਲਾ, ਕਰਨਾਲ, ਬਠਿੰਡਾ ਲੈ ਲਿਆ ਸੀ ਹੁਣੇ, ਤੇ ਦਿੱਲੀ, ਜੈਪੁਰ, ਸਾਰੀ ਜਗ੍ਹਾ ਹੀ ਅਸੀਂ ਜਾ ਰਹੇ ਹਾਂ। ਅਦਰਵਾਈਜ਼ ਮੈਂ Monday to Saturday park Grecian hospital, sector 69, Mohali ਹੁੰਨਾ 10 ਤੋਂ 4। ਤੇ ਜੇ ਮੈਨੂੰ ਸੰਪਰਕ ਕਰਨਾ ਹੋਏ ਤੇ ਮੇਰੇ ਨੰਬਰ 9915411649 ਤੇ ਸੰਪਰਕ ਕਰ ਸਕਦੇ ਆ। ਦੁਬਾਰਾ ਦੁਹਰਾ ਦੇਣਾ, 9915411649। ਜਿਨ੍ਹਾਂ ਨੂੰ ਵੀ ਗੋਡਿਆਂ ਦੀ ਜਾਂ ਕਿਸੇ ਵੀ ਜੋੜਾਂ ਦੀ ਤਕਲੀਫ ਹੈ, ਮੈਨੂੰ ਮਿਲ ਕੇ, ਮੈਨੂੰ ਅਪਾਇੰਟਮੈਂਟ ਲੈ ਕੇ ਮੇਰੇ ਨਾਲ ਆ ਕੇ ਇੱਥੇ ਮਿਲ ਸਕਦੇ। ਸਵੇਰੇ 10 ਵਜੇ ਤੋਂ 4 ਵਜੇ ਤੱਕ ਮੈਂ ਆਉਣਾ ਇੱਥੇ।
Okay, thank you sir. ਸੋ ਇਹ ਸੀ ਸਾਡੇ ਨਾਲ DrBhanuPratapSinghSaluja ਜੀ, ਗੋਡਿਆਂ ਦੇ ਮਾਹਿਰ, ਸੋ ਜਿਨ੍ਹਾਂ ਦਾ ਕਹਿਣਾ ਕਿ ਮੌਜੂਦਾ ਲਾਈਫ ਸਟਾਈਲ ਨੇ ਗੋਡਿਆਂ ਨੂੰ ਬਹੁਤ ਪ੍ਰਭਾਵਿਤ ਕੀਤਾ, ਜਿਸ ਦੇ ਨਾਲ ਨੌਜਵਾਨ ਵੀ ਇਸ ਦੀ ਜਕੜ ਚ ਆ ਰਹੇ ਨੇ। ਸੋ ਜੇਕਰ ਤੁਸੀਂ ਡਾਕਟਰ ਸਾਹਿਬ ਨੂੰ ਮਿਲਣਾ ਚਾਹੁੰਦੇ ਤਾਂ ਅਸੀਂ ਸਕਰੀਨ ਤੇ ਉਹਨਾਂ ਦਾ ਨੰਬਰ ਚਲਾ ਦੇਵਾਂਗੇ।